ਤੇ ਨਾ ਕੱਲ ਵੀਡੀਓ ਪਾਈ ਸੀ ਇੱਕ, ਤਿੰਨੇ ਕੰਜਕਾਂ ਨੇ। ਹੁਣ ਕੰਜਕਾਂ ਆਪਾਂ ਹਰੇਕ ਸਾਲ ਬਿਠਾਉਂਦੇ ਆ, ਹੋਰ ਵੀ ਆਪਾਂ ਬਹੁਤ ਰੀਤੀ ਰਿਵਾਜ ਕਰਦੇ ਆ, ਪਰ ਇਹ ਕੰਜਕਾਂ ਨੂੰ ਅਸਲ ਦੇ ਵਿੱਚ ਤੁਹਾਡੀ ਲੋੜ ਆ।
ਜਦੋਂ ਅਮਰਿੰਦਰ ਸਾਡੇ ਕੋਲ ਲਿਸਟ ਲੈ ਕੇ ਆਉਂਦਾ ਵੀ ਜੀ ਬਹੁਤ ਲੰਮੀ ਲਿਸਟ ਹੋ ਗਈ ਹੈ। ਮੇਰੇ ਵੱਲੋਂ ਇਸ ਆਪਣੇ ਸਾਡੇ ਸਕੂਲ ਦੀਆਂ ਤਿੰਨ ਬੱਚੀਆਂ ਸੀ ਜਿਨ੍ਹਾਂ ਦੀ ਫੀਸ ਪੈਂਡਿੰਗ ਸੀ ਤਕਰੀਬਨ ਸਾਢੇ ਤੇਰਾਂ ਹਜ਼ਾਰ ਦੇ ਕਰੀਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾ ਕੱਲ ਵੀਡੀਓ ਪਾਈ ਸੀ ਇੱਕ ਅ, ਲੋੜਵੰਦ ਪਰਿਵਾਰ ਦੇ, ਮਤਲਬ ਤਿੰਨ ਲੜਕੀਆਂ ਸੀਗੀਆਂ, ਤੁਸੀਂ ਵੀਡੀਓ ਸਾਰਿਆਂ ਨੇ ਦੇਖੀ ਔਰ ਉਹ ਵੀਡੀਓ ਵੀਰੇ ਉਹਨਾਂ ਤੱਕ ਪਹੁੰਚ ਹੋ ਗਈ ਹੈ। ਸਾਡੇ ਬਹੁਤ ਹੀ ਪੁਰਾਣੇ ਮਿੱਤਰ ਵੀ ਨੇ ਔਰ ਇਹਨਾਂ ਨਾਲ ਸਾਡਾ ਬਹੁਤ ਪਿਆਰ ਵੀ ਹੈ ਬਹੁਤ ਟਾਈਮ ਤੋਂ, ਔਰ ਧੰਨਵਾਦ ਕਰਦਾ ਮੈਂ ਤੁਹਾਡੇ ਭਰਾਵਾਂ ਦਾ ਜਿਨ੍ਹਾਂ ਨੇ ਕਿਸੇ ਦਾ ਕਿਸੇ ਦਾ ਮਤਲਬ ਮਾੜਾ ਟਾਈਮ ਦੇਖ ਕੇ ਆਪਣੇ ਆਪ ਮਹਿਸੂਸ ਕਰਿਆ ਅੰਦਰ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰੇ। ਕਿਵੇਂ ਤੁਸੀਂ ਵੀਡੀਓ ਦੇਖ ਕੇ ਮਨ ਚ ਆਇਆ ਤੁਹਾਡੇ?
ਬਸ ਇਹੀ ਹੋਇਆ ਯਾਰ ਵੀ ਤਿੰਨ ਬੱਚੀਆਂ ਨੇ ਹਨਾ, ਜੇ ਆਪਾਂ ਉਹਨਾਂ ਦੀ ਫੀਸ ਭਰ ਦਿੰਦੇ ਹਾਂ, ਉਹਨਾਂ ਦਾ ਭਵਿੱਖ ਨਾ ਖਰਾਬ ਹੋਵੇ ਅੱਗੇ, ਉਹ ਵੀ ਪੜ੍ਹ ਲਿਖ ਕੇ ਕੁਛ ਕੱਲ੍ਹ ਨੂੰ ਬਣਨ।
ਹੂੰ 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 ਸਹੀ ਗੱਲ ਆ। ਬਹੁਤ ਬਹੁਤ ਸ਼ੁਕਰੀਆ ਵੀਰੇ। ਇਹੀ ਸੋਚ ਹੁੰਦੀ ਹੈ ਬੰਦੇ ਦੀ, ਕਿਸੇ ਨੂੰ ਮਾੜਾ ਦੇਖ ਕੇ ਆਪ ਦੁਖੀ ਹੋਣਾ ਵੀ ਇੱਕ ਇਨਸਾਨੀਅਤ ਜਿੰਦਾ ਹੋਣ ਦਾ ਇੱਕ ਸਬੂਤ ਆ। ਸੋ ਮੈਂ ਵੀਰਾਂ ਦਾ ਬਹੁਤ ਬਹੁਤ ਦੁਬਾਰਾ ਫਿਰ ਤੋਂ ਧੰਨਵਾਦ ਕਰਦਾ। ਇਸੇ ਤਰ੍ਹਾਂ ਜੇ ਹੋਰ ਵੀ ਕਿਸੇ ਪਰਿਵਾਰ ਤੁਹਾਡੇ ਆਲੇ ਦੁਆਲੇ ਇਸ ਤਰ੍ਹਾਂ ਦਾ ਪਰਿਵਾਰ ਆ ਜੋ ਬੱਚਿਆਂ ਦੀ ਫੀਸ ਨਹੀਂ ਭਰ ਸਕਦੇ, ਤਾਂ ਆਹ ਵੀਡੀਓ ਉਹਨਾਂ ਤੱਕ ਜ਼ਰੂਰ ਭੇਜਿਓ, ਜਿਹੜਾ ਸਾਡਾ ਨੰਬਰ ਆ ਉਹਨਾਂ ਤੱਕ ਜ਼ਰੂਰ ਪਹੁੰਚਾਇਓ ਤਾਂ ਜੋ ਉਸ ਬੱਚਿਆਂ ਦੀ ਵੀ ਫੀਸ ਭਰੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।
ਜਿੰਨੇ ਦੀ ਭਰਨੀ ਆ।
ਬੱਚੇ ਸਕੂਲ ਤਾਂ ਨਹੀਂ ਆਏ ਹੋਏ?
ਫੀਸ ਤਾਂ ਫੀਸ ਤੋਂ ਬਿਨਾਂ ਕਿਵੇਂ ਆ ਜਾਣ?
ਨਹੀਂ।
ਆਈ ਨਹੀਂ, ਕਿਉਂਕਿ ਉਹਨਾਂ ਨੇ ਐਡਮਿਸ਼ਨ ਹੀ ਨਹੀਂ ਕਰਾਈ, ਇਸ ਸਾਲ ਵੀ ਨਹੀਂ ਕਰਵਾਈ। ਇਹ ਤਾਂ ਪਿਛਲੀ ਪੈਂਡਿੰਗ ਹੈ, ਇਸ
ਹੂੰ।
ਉਹੀ ਗੱਲ ਆ ਨਾ ਜੀ।
ਸਾਲ ਵੀ ਨਹੀਂ ਕਰਵਾਈ,
ਉਹਦੇ ਕਰਕੇ ਫਿਰ ਉਹ ਆਏ ਨਹੀਂ ਸਕੇ ਨਾ, ਫਿਰ ਰਹਿ ਗਈ ਹੈਗੀ।
ਕਿਉਂਕਿ ਅਸੀਂ ਵੀ ਉਹਨਾਂ ਨੂੰ ਪਿਛਲੇ ਸਾਲ ਵੀ ਕਿਹਾ ਸੀ ਵੀ ਥੋੜ੍ਹਾ ਥੋੜ੍ਹਾ ਕਰਿਆ ਕਰੋ, ਕੁਛ ਤਾਂ ਕਰਾਈ ਜਾਇਆ ਕਰੋ ਨਾਲ ਦੀ ਨਾਲ, ਪਰ ਉਹ ਫਿਰ ਬਿਲਕੁਲ ਹੀ ਹੋ ਜਾਂਦਾ ਔਖਾ, ਫਿਰ ਸਾਨੂੰ ਵੀ ਸਾਰੀ ਫੀਸ ਭੇਜਣੀ ਹੁੰਦੀ ਹੈ,
ਹੁਣ ਇਹਦੇ ਚ ਨਾ ਬਹੁਤ ਫੀਸ ਮੈਡਮ ਆਪਣੇ ਕੋਲੇ ਜਾਂ ਟੀਚਰਾਂ ਦਾ ਹਜ਼ਾਰ ਹਜ਼ਾਰ ਰੁਪਇਆ ਅਸੀਂ ਇਕੱਠੇ
ਕਿੰਨੀ ਅਸੀਂ ਕਰੀ ਜਾਂਦੇ ਹਾਂ ਆਪਣੇ ਕੋਲੋਂ ਦੀ,
ਹੂੰ
ਕਰਕੇ ਅਸੀਂ ਕਰੀ ਜਾਂਦੇ ਹਾਂ।
ਵੀ ਪਰ ਹੁਣ ਔਖਾ ਹੋ ਜਾਂਦਾ। ਸਾਡੇ ਕੋਲ ਬੱਚੇ ਮੈਜੋਰਿਟੀ ਇਹਨਾਂ ਕਲਾਸਾਂ ਦੀ ਹੈ, ਇੱਦਾਂ ਦੇ ਨਹੀਂ ਸਾਡੀ ਲੋਅਰ ਕਲਾਸ ਹੋਵੇ, ਹਰ ਇੱਕ ਕਲਾਸ ਇਹੋ ਜਿਹੇ ਇਹੋ ਜਿਹੇ ਬੱਚੇ ਪੰਜ ਸੱਤ ਤਾਂ ਹੋਣਗੇ ਵੀ, ਔਰ ਅਮਰਿੰਦਰ ਨੂੰ ਤਾਂ
ਹਰ ਇੱਕ ਕਲਾਸ
ਹੂੰ।
ਪਤਾ ਹੀ ਹੈ ਵੀ ਜਿੰਨਾ ਕੁ ਸਾਨੂੰ ਪਤਾ, ਜੇ ਡੇਢ ਦੋ ਸੌ ਰੁਪਈਆ ਵੀ ਵਿਚਾਰੇ ਕਿਸ਼ਤਾਂ 'ਚ ਦਿੰਦੇ, ਕਿਸੇ ਕਦੇ ਵੀਹ ਦੇ ਤੇ ਕਦੇ
ਹੁਣ ਮੇਰੀ ਮੇਰੀ ਕਲਾਸ ਦੋ ਹਜ਼ਾਰ ਰੁਪਇਆ ਮੈਡਮ ਤੋਂ ਲੈ ਕੇ ਗਈ। ਮੇਰੀ
ਅੱਛਾ ਜੀ।
ਪੰਜਾਹ ਦੇ ਤੇ।
ਕਲਾਸ ਦਾ ਦਸ ਹੁੰਦਾ।
ਹੂੰ
ਹੁਣ ਕੱਲ੍ਹ ਸਾਰੇ ਟੀਚਰਾਂ ਨੂੰ ਦੇ ਕੇ ਹਟੀ ਆਂ ਲੋੜਵੰਦ ਨੂੰ, ਕਿਸੇ ਨੂੰ ਦੋ ਹਜ਼ਾਰ, ਕਿਸੇ ਨੂੰ ਹਜ਼ਾਰ, ਕਿਸੇ ਨੂੰ ਤਿੰਨ, ਕਿਸੇ ਨੂੰ ਕਿੰਨਾ, ਹਰੇਕ ਕਲਾਸ ਦੇ ਬੱਚੇ ਇਹੋ ਜਿਹੇ ਪੰਜ ਪੰਜ ਚਾਰ ਚਾਰ ਹੈਗੇ ਨੇ।
ਸਾਰੇ ਸਾਰੇ ਟੀਚਰਸ ਲੈ ਕੇ ਗਏ।
ਇਹਨਾਂ ਦੀ ਹੁਣ ਜ਼ਿਆਦਾ ਔਖੀ ਹੈ,
ਸਹੀ ਗੱਲ ਆ। ਮੈਚੁਰਿਟੀ ਲੈਵਲ ਦੇ ਬੱਚੇ ਮਤਲਬ ਲੋੜਵੰਦ ਪਰਿਵਾਰਾਂ ਦੇ ਸਕੂਲ 'ਚ ਪੜ੍ਹਦੇ ਨੇ ਜੀ, ਆਪਣੇ
ਜ਼ਿਆਦਾ ਲੋੜਵੰਦ ਨੇ ਆਪਣੇ ਤਾਂ।
ਬਹੁਤ ਕੋਈ ਫਾਦਰਲੈਸ ਨੇ, ਕਿਸੇ ਦੇ ਪੇਰੈਂਟਸ
ਜ਼ਿਆਦਾ ਲੋੜਵੰਦ ਨੇ। ਹੂੰ
ਹੁਣ ਦੋ ਤਿੰਨ ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ ਨਾ ਮਾਂ ਹੈ ਨਾ ਬਾਪ, ਕਿਸੇ ਨੂੰ ਦਾਦੀ ਪਾਲਦੀ ਹੈ, ਕਿਸੇ ਨੂੰ ਕੋਈ ਦਾਦੀ ਮਾਸੀ, ਕੋਈ ਗਾਹਾਂ ਰਿਸ਼ਤੇਦਾਰੀ 'ਚ ਕਿਸੇ ਨੇ ਰੱਖਿਆ ਹੋਇਆ।
ਹੂੰ
ਫਿਰ ਉੱਥੇ ਤਾਂ ਤੁਹਾਡੇ ਕੋਲੇ ਕੋਈ ਜਵਾਬ ਹੀ ਨਹੀਂ, ਉਹਨਾਂ ਨੂੰ ਤਾਂ ਫਿਰ ਸਾਨੂੰ ਕਰਨਾ ਪੈਂਦਾ ਕਿਉਂਕਿ
ਹੂੰ
ਉਹ ਆਪ ਹੀ ਜਾਂਦੇ ਨੇ ਨਾ ਆਫਿਸ 'ਚ ਮੈਡਮ ਨਾਲ, ਸਾਡੇ ਸਾਡੇ ਕੋਲ ਐਡਮਿਸ਼ਨ ਕਰਾਉਣ ਆਉਂਦੇ ਆ। ਫਿਰ ਜੇ ਅਸੀਂ ਕਹਿੰਦੇ ਹਾਂ ਵੀ ਅਸੀਂ ਕੀ ਕਰ ਸਕਦੇ ਹਾਂ, ਉਹਨਾਂ ਦੀ ਮੈਡਮ ਨਾਲ ਗੱਲ, ਫਿਰ ਇਹਨਾਂ ਨਾਲ ਗੱਲ ਕਰਦੇ ਆ, ਫਿਰ ਇਹ ਕੁਛ ਜਵਾਬ ਦੇ ਸਕਦੇ ਆ।
ਮੈਂ ਇਹੋ ਜਿਹੀ ਕੰਡੀਸ਼ਨ ਸਫਰ ਕਰਦੀ ਹਾਂ ਸਾਰੇ।
ਕੁਛ ਜ਼ਿਆਦਾ ਇਹ ਲੇਬਰ ਕਲਾਸ ਦੇ ਨੇ ਜਿਹੜੇ ਨਸ਼ਿਆਂ 'ਚ, ਕਈਆਂ ਦੇ ਤਾਂ ਇਹੋ ਜਿਹੇ ਨੇ ਫਾਦਰ ਵੀ ਮਾਵਾਂ ਵਿਚਾਰੀਆਂ ਘਰਾਂ ਘਰੀ ਕੰਮ ਕਰਦੀਆਂ ਨੇ, ਬਾਪ ਨਸ਼ਿਆਂ 'ਚ ਫੜਾਈ ਜਾਂਦੇ ਨੇ, ਬੱਚੇ ਰੁਲਦੇ।
ਹੂੰ
ਹਾਲਾਂਕਿ ਲੇਬਰ ਕਲਾਸ ਵਾਲਾ ਵੀ ਜਿਹੜੀ ਸਾਡੇ ਸਕੂਲ ਦੀਆਂ ਤੇ ਜੈਨੂਅਨ ਫੀਸਾਂ ਨਹੀਂ, ਇੰਨਾ ਕੁ ਬੰਦਾ ਆਰਾਮ ਨਾਲ ਕਰਾ ਸਕਦਾ, ਸੌ ਡੇਢ ਸੌ ਦੋ ਸੌ ਰੁਪਈਆ ਮਹੀਨੇ ਦਾ ਤਾਂ ਕੋਈ ਔਖਾ ਨਹੀਂ ਹੈਗਾ ਵੀ ਚੱਲ ਬੰਦਾ ਦਸ ਦਸ ਰੁਪਏ ਵੀ ਰੋਜ਼ ਕਰੇ ਤਾਂ ਹੋ ਜਾਂਦੇ ਨੇ। ਪਰ ਉਹੀ ਹੈ ਨਾ ਵੀ ਘਰਾਂ ਦੇ ਹਾਲਾਤ ਹੀ ਕਿਸੇ ਹੋਰ ਪਾਸੇ ਨੂੰ ਤੁਰੇ ਹੋਏ ਨੇ। ਆ ਗਏ, ਇੱਧਰ ਆ ਜਾਓ ਤੁਸੀਂ ਮੈਡਮ, ਇਹਨਾਂ ਨੂੰ ਦਿਖਾ ਦਿਓ ਪੇਰੈਂਟਸ ਨੂੰ। ਤੁਸੀਂ ਇੱਧਰ ਆ ਜਾਓ, ਆ ਜਾਓ ਜੀ। ਹਾਂ ਵੀ ਬੇਟਾ, ਸਤਿ ਸ਼੍ਰੀ ਅਕਾਲ। ਕਿਹੜੀ ਕਿਹੜੀ ਕਲਾਸ 'ਚ ਹੋ ਤੁਸੀਂ?
ਮੈਮ, ਇਹ ਤਾਂ ਯੂ ਕੇ ਜੀ 'ਚ ਸੀਗੀ, ਇਹ ਸੈਕਿੰਡ 'ਚ ਸੀ। ਉਸ ਤੋਂ ਬਾਅਦ ਰਿਜ਼ਲਟ ਅਸੀਂ ਦਿੱਤਾ ਨਹੀਂ ਗਾ।
ਇਹ ਦੋਨੇ ਸੈਕਿੰਡ ਸੀਗੀਆਂ?
ਹਾਂਜੀ।
ਰਿਜ਼ਲਟ ਹੋਲਡ ਕਰ ਲਿਆ ਹੁਣ ਫੀਸਾਂ ਕਰਕੇ।
ਹਾਂਜੀ।
ਤੇ ਅੱਗੇ ਨੂੰ ਕੀ, ਬੈਠੋ ਤੁਸੀਂ, ਅੱਗੇ ਨੂੰ ਹੁਣ ਤੁਹਾਡਾ ਕੀ ਵਿਚਾਰ ਹੈ?
ਮੈਡਮ, ਹਾਲੇ ਤਾਂ ਦੇਖੋ ਅਸੀਂ ਲਗਾਈ ਨਹੀਂ ਹੈਗੀ, ਤੁਹਾਨੂੰ ਮੈਡਮ ਨੇ ਦੱਸਿਆ ਸੀਗਾ।
ਹਾਲੇ ਤਾਂ ਮੈਨੂੰ ਪਤਾ ਹੀ ਹੈ ਵੀ ਲੱਗੇ ਨਹੀਂ, ਪਰ ਮੈਂ ਪੁੱਛ ਰਹੀ ਵੀ ਤੁਹਾਡਾ ਇਨ ਫਿਊਚਰ ਕੀ ਪਲਾਨ ਹੈ, ਤੁਸੀਂ ਕੀ
ਹਾਂਜੀ।
ਆ ਬੱਚੇ ਨੇ ਨਾ ਇਹਨਾਂ ਦੇ ਮਦਰ ਨੇ।
ਪੜ੍ਹਾਉਣਾ, ਕਿੱਥੇ ਪੜ੍ਹਾਉਣਾ ਬੱਚਿਆਂ ਨੂੰ?
ਮੈਮ, ਪਤਾ ਕੀ ਹੈ, ਇੱਧਰ ਤਾਂ ਮੈਂ ਘਰ ਦੀ ਫੀਸ ਦੇ ਨਹੀਂ ਸਕਦੇ ਹੈਗੇ।
ਹਾਂ,
ਮੈਂ ਮੈਡਮ ਨੂੰ ਸਾਰੀ ਪ੍ਰੋਬਲਮ ਦੱਸੀ ਵੀ, ਮੈਂ ਮੈਡਮ ਨੂੰ ਸਾਰਾ ਘਰ ਦਾ ਪਤਾ ਹੈ। ਵੀਰ ਜੀ ਵੀ ਬੈਠੇ ਨੇ, ਉਹਨਾਂ ਨੂੰ ਵੀ ਦੇਖ ਕੇ ਆਏ ਨੇ ਘਰ ਦੇ ਹਾਲਾਤ।
ਹੂੰ ਤੇ ਪ੍ਰਾਇਮਰੀ ਚ ਲਾ ਦਿਓ।
ਹਾਂਜੀ ਮੈਮ, ਉਹ ਕੋਈ ਨਹੀਂ ਹੈਗੀ, ਸਰਕਾਰੀ ਸਕੂਲ 'ਚ ਲਾਉਂਦੇ।
ਹਾਂ, ਇੱਥੇ ਜਿਹੜਾ
ਉਹ ਪੰਜਾਹ ਤੇਰਾਂ ਹਜ਼ਾਰ ਛੇ ਸੌ ਪੰਜਾਹ ਫੀਸ ਸੀਗੀ ਇਹਨਾਂ ਦੀ ਅਤੇ ਸੰਤਾਲੀ ਸੌ ਪੰਜਾਹ ਆਪਾਂ ਭਰਾ ਤਾ ਸੀਗਾ ਅਤੇ ਹੁਣ ਉਣਾਨਵੇਂ ਸੌ ਪੰਜਾਹ ਬਣਦਾ।
ਉਣਾਨਵੇਂ ਸੌ
ਤੁਸੀਂ ਜਿੰਨਾ ਦੇਣਾ ਦੇ ਦਿਓ, ਜ਼ਰੂਰੀ ਨਹੀਂ ਹੈਗਾ ਕਲੀਅਰ ਕਰਨਾ, ਜੇ ਮੈਂ ਤੁਹਾਨੂੰ ਠੀਕ ਲੱਗਦਾ ਨਾ।
ਉਹਨਾਂ ਨੂੰ ਸਾਰੇ
ਕਿੰਨੇ?
ਤੇਰਾਂ ਹਜ਼ਾਰ ਛੇ ਸੌ ਤੇਰਾਂ ਛੇ ਸੌ ਪੰਜਾਹ ਸੀ, ਸੰਤਾਲੀ ਸੌ ਪੰਜਾਹ ਆਪਾਂ ਦੇ ਤਾ ਪਹਿਲਾਂ ਅਤੇ ਉਣਾਨਵੇਂ ਸੌ ਪੰਜਾਹ ਰਹਿ ਗਿਆ, ਉਣਾਨਵੇਂ ਸੌ ਰਹਿ ਗਿਆ ਪੂਰਾ। ਡੇਢ ਪੁਆਇੰਟ ਤਿੰਨ।
ਕਿੰਨਾ ਲੈਣਾ
ਜੋ ਉਣਾਨਵੇਂ ਸੌ
ਤੇਰਾਂ ਹਜ਼ਾਰ ਛੇ ਸੌ ਪੰਜਾਹ ਹੈ ਨਾ?
ਹੂੰ
ਬਾਕੀ
ਹੂੰ
ਬਾਕੀ ਕਹਿੰਦੇ ਭਰੇ ਹੋਏ ਨੇ ਕਹਿੰਦੇ।
ਬਾਕੀ ਮੇਰੇ ਕੋਲ ਆ ਗਏ।
ਫੜਾ ਦਿਓ ਮੈਡਮ ਨੂੰ, ਫੜਾ ਦਿਓ।
ਅੱਛਾ, ਇਹਨਾਂ ਕੋਲ ਜਿੰਦਰ ਨੂੰ ਭੇਜ ਦਿਓ ਉਹਨਾਂ ਨੇ ਪਹਿਲਾਂ।
ਨੌ ਹਜ਼ਾਰ।
ਫੜ ਲਓ ਤੁਸੀਂ, ਉਹ ਫੜ ਲਓ, ਫੜ ਲਓ।
ਮੈਂ ਮੈਡਮ ਤੁਸੀਂ ਫੜੋ ਹੈਂ।
ਤੁਸੀਂ ਫੜ ਲਓ, ਫਿਰ ਭਰਾ ਦਿਓ ਉੱਧਰ ਜਾ ਕੇ। ਔਰ ਬਾਕੀ ਇਹਨਾਂ ਨੂੰ ਆਨਲਾਈਨ ਪੇ ਕਰਤੇ ਸੀ, ਇਹ ਤੁਹਾਨੂੰ ਦੇ ਦਿੰਦੇ ਨੇ ਜਿੰਦਰ
ਹਾਂ ਹਾਂ, ਠੀਕ
ਬਾਕੀ ਮੈਂ ਭੇਜਦਾ
ਸਰ।
ਠੀਕ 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 ਠੀਕ।
ਹੂੰ। ਉਨਤਾਲੀ ਸੌ ਪੰਜਾਹ ਮੇਰੇ ਕੋਲ ਨੇ।
ਹਾਂਜੀ,
ਇਹ ਤੁਸੀਂ ਇੱਕ ਵਾਰ ਉਹਨਾਂ ਨੂੰ ਫੜਾਓ।
ਸੰਤਾਲੀ ਸੌ ਪੰਜਾਹ,
ਕਿੰਨੇ ਕਿੰਨੇ ਕਹੇ?
ਉਨਤਾਲੀ ਸੌ।
ਮੈਂ ਵੀ ਤੈਨੂੰ ਨਹੀਂ ਪਤਾ ਕਿੰਨੇ
ਸੰਤਾਲੀ ਸੌ ਪੰਜਾਹ ਨਾ, ਸੰਤਾਲੀ ਸੌ ਪੰਜਾਹ ਨੇ ਮੈਂ ਲਿਖਿਆ ਹੋਇਆ।
ਤੁਸੀਂ ਉਹ ਕੁਲਜੀਤ ਨੂੰ ਭੇਜ ਦਿਓ।
ਉਹ ਭੇਜਦਾ ਉਹਨਾਂ ਦੇ ਸਭ ਤੇ ਗਰੁੱਪ ਫੋਟੋ ਚ ਲੈ ਲੈਂਦਾ।
ਹਾਂ, ਕੁਲਜੀਤ ਨੂੰ ਭੇਜ ਦਿਓ।
ਇਹ ਕਿੰਨੇ ਨੇ? ਫੋਟੋ ਕਰਵਾਉਣੀ ਹੈ ਤੁਸੀਂ?
ਸਲਿੱਪ ਤਾਂ ਦੇਣਗੇ ਹੀ, ਸਲਿੱਪ ਵੀ ਦੇਣਗੇ, ਫੋਟੋ ਕਰ ਦੇਣਗੇ।
ਹੂੰ,
ਹੁਣ ਧਿਆਨ ਦਿਓ, ਅੱਗੇ ਤੋਂ ਜ਼ਰੂਰ ਪੜ੍ਹਾਓ ਇਹਨਾਂ ਨੂੰ, ਠੀਕ ਹੈ ਨਾ?
ਪੇਰੈਂਟਸ ਨਾਲ ਫੋਟੋ ਕਰ ਦੇਣਗੇ ਬੱਚਿਆਂ ਦੀ।
ਆ ਜਾਓ ਵੀਰੇ, ਆ ਜਾਓ।
ਇੱਧਰ ਆ ਜਾਓ।
ਹਾਂਜੀ, ਮੇਰੇ ਵੱਲੋਂ ਇਸ ਆਪਣੇ ਸਾਡੇ ਸਕੂਲ ਦੀਆਂ ਤਿੰਨ ਬੱਚੀਆਂ ਸੀ ਜਿਨ੍ਹਾਂ ਦੀ ਫੀਸ ਪੈਂਡਿੰਗ ਸੀ ਤਕਰੀਬਨ ਸਾਢੇ ਤੇਰ੍ਹਾਂ ਹਜ਼ਾਰ ਦੇ ਕਰੀਬ, ਅਤੇ ਇਹ ਕਰਮ ਹੀ ਧਰਮ ਇਹਨਾਂ ਵੱਲੋਂ ਫੀਸ ਭਰੀ ਗਈ ਹੈ ਅਤੇ ਇਸ ਸੰਸਥਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਗੇ ਵੀ ਇਹ ਸਾਡੇ ਜਿਹੜੇ ਲੋੜਵੰਦ ਬੱਚੇ ਨੇ ਉਹਨਾਂ ਦੀ ਬਹੁਤ ਮਦਦ ਕਰਦੇ ਨੇ ਅਤੇ ਉਮੀਦ ਹੈ ਕਿ ਅੱਗੇ ਤੋਂ ਵੀ ਕਰਦੇ ਰਹਿਣਗੇ ਅਤੇ ਕਰਦੇ ਵੀ ਨੇ। ਬਾਕੀ ਜਿਹੜੇ ਪੇਰੈਂਟਸ ਨੂੰ ਲੱਗਦੇ ਨੇ ਵੀ ਬਹੁਤ ਨੀਡੀ ਨੇ, ਨੀਡੀ ਹੀ ਹੋਣ, ਪਰ ਇਹ ਨਾ ਹੋਵੇ ਵੀ ਇੱਕ ਦੂਜੇ ਨੂੰ ਦੇਖ ਕੇ ਜੀ ਹਾਂ ਉਹਦੀ ਫੀਸ ਮਾਫ ਹੋ ਗਈ ਸਾਡੀ ਵੀ ਕਰ ਦਿਓ, ਇਹ ਨਾ ਹੋਵੇ, ਕਿਉਂਕਿ ਇਹ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ ਕਰਦੇ ਨੇ। ਇਸ ਕਰਕੇ ਉਹੀ ਬੱਚੇ ਇਹਨਾਂ ਤੱਕ ਪਹੁੰਚ ਕਰਨ ਜਿਨ੍ਹਾਂ ਦਾ ਬਿਲਕੁਲ ਕਿਸੇ ਪਾਸੇ ਹੱਥ ਨਹੀਂ ਪੈਂਦਾ, ਵੀ ਹਾਂ ਉਹ ਬੱਚੇ ਪੜ੍ਹਨ ਵਾਲੇ ਵੀ ਹੋਣ, ਪੜ੍ਹਨਾ ਵੀ ਚਾਹਣ ਅਤੇ ਪੜ੍ਹਨ ਇੰਟੈਲੀਜੈਂਟ ਵੀ ਹੋਣ, ਅਤੇ ਉਹਨਾਂ ਬੱਚਿਆਂ ਦੀ ਫੀਸ ਕਰਨ ਪੇ ਕਰਨ ਦੇ ਵਿੱਚ ਇਹ ਜ਼ਰੂਰ ਹੈਲਪ ਕਰਨਗੇ ਅਤੇ ਅਸੀਂ ਵੀ ਸਕੂਲ ਵਾਲੇ ਵੀ ਹੈਲਪ ਕਰਦੇ ਹਾਂ। ਇਸ ਕਰਕੇ ਉਹ ਬੱਚੇ ਜਿਹੜੇ ਨੀਡੀ ਨੇ ਉਹ ਇਹਨਾਂ ਤੱਕ ਪਹੁੰਚ ਕਰਿਆ ਕਰਨ। ਇੱਕ ਮੈਂ ਹੋਰ ਰਿਕੁਐਸਟ ਇਹੀ ਕਰੂੰਗੀ ਵੀ ਦੇਖੋ ਦੇਖੀ ਬੱਚੇ ਬਹੁਤ ਪਹੁੰਚ ਜਾਂਦੇ ਨੇ। ਜਦੋਂ ਅਮਰਿੰਦਰ ਸਾਡੇ ਕੋਲ ਲਿਸਟ ਲੈ ਕੇ ਆਉਂਦਾ ਵੀ ਜੀ ਬਹੁਤ ਲੰਮੀ ਲਿਸਟ ਹੋ ਗਈ ਹੈ, ਦੇਖ ਇੰਨਾ ਕੁ ਤੁਸੀਂ ਖੁਦ ਵੀ ਆਪਾਂ ਕਰ ਸਕਦੇ ਹਾਂ, ਪਰ ਜਿਹੜੇ ਬਹੁਤ ਜ਼ਿਆਦਾ ਬੇਚਾਰ ਨੇ ਜਾਂ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈਗੇ, ਕੋਈ ਇੱਦਾਂ ਦੇ ਹਾਲਾਤਾਂ ਵਿੱਚੋਂ ਲੰਘ ਰਹੇ ਨੇ, ਉਹਨਾਂ ਬੱਚਿਆਂ ਦੀ ਹੈਲਪ ਕਰਨੀ ਆਪਣੇ ਸਾਰੇ ਸਮਾਜ ਦਾ ਹੀ ਫਰਜ਼ ਹੁੰਦਾ, ਇੱਕ ਆਪਣੀ ਇਨਸਾਨੀਅਤ ਦੇ ਨਾਤੇ ਵੀ ਆਪਾਂ ਉਹਨਾਂ ਦੀ ਕਰਦੇ ਹਾਂ। ਇਸ ਕਰਕੇ ਮੈਂ ਦੁਬਾਰਾ ਫੇਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇੱਥੇ ਆ ਕੇ ਇਹਨਾਂ ਨੇ ਸਾਡੇ ਇਹਨਾਂ ਬੱਚਿਆਂ ਦੀ ਮਦਦ ਕੀਤੀ। Thank you ਜੀ।